ਆਮ ਆਦਮੀ ਪਾਰਟੀ ਸਾਰੀਆਂ ਸੀਟਾਂ ਤੇ ਡਾਊਨ ਜਾਵੇਗੀ। ਔਰ ਤੁਸੀਂ ਦੇਖੋ, ਅਗਰ ਤੇਰਾਂ ਜ਼ੀਰੋ ਤੇਰੇ ਚ ਕੌਨਫੀਡੈਂਸ ਹੈ ਇੰਨਾ ਕਿ ਅਸੀਂ ਸਾਰੀਆਂ ਸੀਟਾਂ ਜਿੱਤ ਰਹੇ ਹਾਂ, ਤੇ ਫਿਰ ਤੈਨੂੰ congress ਦੇ ਬੰਦੇ ਤੋੜਨ ਦੀ ਕੀ ਲੋੜ ਪੈ ਗਈ ਸੀਗੀ? ਔਰ ਉਹ ਵੀ ਜਿਹੜਾ ਤੇਰਾ ਆਪਣਾ ਇਮੀਡੀਏਟ ਰਾਈਵਲ ਸੱਚ ਦਾ ਸਾਥ ਦਿੰਦੀ ਆ। ਇਸ ਕਰਕੇ ਮੈਂ ਇੱਕ ਵਾਰੀ ਮੀਡੀਆ ਨੂੰ ਕਹੂੰਗਾ ਕਿ ਇੱਕ ਵਾਰ ਆਪਣੇ ਕੈਮਰੇ ਜ਼ਰਾ ਲੋਕਾਂ ਵੱਲ ਘੁਮਾ ਕੇ ਦਿਖਾਓ, ਤੇ ਮੈਂ ਭਗਵੰਤ ਮਾਨ ਨੂੰ ਗੋਲਡੀ ਦੀ ਵਧਾਈ ਦੇਣਾ ਚਾਹੁੰਦਾ। ਦੇਖਦਾ ਤੇਰੇ ਨਾਲ ਗੋਲਡੀ ਦੇ ਜਾਣ ਨਾਲ ਕੀ ਫਰਕ ਪਿਆ। ਉਧਰ ਦੇਖੋ, ਘੁਮਾਇਓ ਜ਼ਰਾ, ਉਧਰ ਦੇਖੋ, ਘੁਮਾਓ। ਭਗਵੰਤ ਜੀ, ਜ਼ਿੰਦਗੀ ਦੇ ਵਿੱਚ ਸਰਕਾਰੀ ਤੰਤਰ ਦਾ ਦੁਰਉਪਯੋਗ ਕਰਕੇ ਅਗਰ ਕੋਈ ਵੀ ਕੰਮ, ਫੈਸਲਾ ਗਲਤ ਕਰੋਗੇ, ਉਹਦਾ ਰਿਐਕਸ਼ਨ ਹੋਵੇਗਾ। ਅੱਜ ਮੇਰਾ ਖਿਆਲ ਹੈ ਕਿ ਉਸ ਕੁਦਰਤ ਨੇ, ਕਿਉਂਕਿ ਮੈਂ ਸੱਚ ਦੀ ਲੜਾਈ ਲੜ ਰਿਹਾ ਸੀ, ਮੈਂ ਹਮੇਸ਼ਾ ਠੀਕ ਰਾਹ ਤੇ ਚੱਲਣ ਦੀ ਕੋਸ਼ਿਸ਼ ਕੀਤੀ, ਤੇ ਆਪਣੇ ਵੱਲੋਂ ਤਾਂ ਉਹਨਾਂ ਨੇ ਗੋਲਡੀ ਨੂੰ ਤੋੜ ਕੇ ਮੈਨੂੰ ਕਮਜ਼ੋਰ ਕੀਤਾ ਜਾਂ congress ਨੂੰ ਕਮਜ਼ੋਰ ਕੀਤਾ, ਲੇਕਿਨ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀਗਾ। ਗੋਲਡੀ ਦੇ ਜਾਣ ਦੇ ਨਾਲ ਅੱਜ ਧੂਰੀ ਵਿੱਚ congress ਪਾਰਟੀ ਕਿਤੇ ਜ਼ਿਆਦਾ ਮਜ਼ਬੂਤ ਹੋਈ, ਉਹ ਸਾਹਮਣੇ ਬੈਠੀ। ਔਰ ਮੈਂ ਵਧਾਈ ਦਿੰਦਾ ਆਪਣੇ ਬੱਚੇ ਨੂੰ, ਮੇਰੇ ਬੱਚਾ ਸਮਾਨ ਹੈ, ਮੈਂ ਤਾਂ ਉਹਨੂੰ ਵੀ ਬੱਚਾ ਮੰਨਦਾ ਸੀਗਾ। ਉਸਨੇ ਜੋ ਵੀ ਇਲਜ਼ਾਮ ਲਾਏ ਸਾਰੇ ਬੇਬੁਨਿਆਦ, ਉਹਨਾਂ ਦਾ ਆਪਣਾ ਅੰਦਰੋਂ ਮਨੋਰਥ, ਆਪਣਾ ਜਿਹੜਾ ਹਿਰਦੇ ਸੀਗਾ ਉਹ ਸਾਫ਼ ਨਹੀਂ ਸੀਗਾ। ਲੇਕਿਨ ਜਦੋਂ ਆਪ ਕਸੂਰਵਾਰ ਹੋਵੇ, ਦੂਜੇ ਤੇ ਕਈ ਵਾਰੀ ਤੋਹਮਤਾਂ ਲਾ ਕੇ ਬੰਦੇ ਜਾਂਦੇ ਨੇ। ਮੈਂ ਇਹ ਕਹਿਣਾ ਚਾਹੁੰਦਾ ਕਿ ਅੱਜ ਭਗਵੰਤ ਮਾਨ ਜਿਹੜਾ ਕਹਿੰਦਾ ਰੋਜ਼ ਕਾਫੀ ਅਰਸੇ ਤੋਂ ਕਿ ਅਸੀਂ ਤੇਰਾਂ ਜ਼ੀਰੋ ਕਰ ਦਿਆਂਗੇ, ਤੇਰਾਂ ਜ਼ੀਰੋ ਕਰ ਦਿਆਂਗੇ, ਭਗਵੰਤ, ਮੈਂ ਤੈਨੂੰ ਨਿਮਰਤਾ ਨਾਲ ਕਹਿਣਾ ਚਾਹੁੰਦਾ ਕਿ ਅੱਜ ਧੂਰੀ ਦਾ ਜਿਹੜਾ ਇਕੱਠ ਹੈ, ਇਸ ਸਾਡੇ ਛੋਟੇ ਨੌਜਵਾਨ ਨੇ ਕੀਤਾ, ਅੱਜ ਤੂੰ ਜ਼ੀਰੋ ਤੇਰਾਂ ਤੇ ਪਹੁੰਚ ਗਿਆ ਵਾ। ਆਮ ਆਦਮੀ ਪਾਰਟੀ ਸਾਰੀਆਂ ਸੀਟਾਂ ਤੇ ਡਾਊਨ ਜਾਵੇਗੀ। ਔਰ ਤੁਸੀਂ ਦੇਖੋ, ਅਗਰ ਤੇਰਾਂ ਜ਼ੀਰੋ ਤੇਰੇ ਚ ਕੌਨਫੀਡੈਂਸ ਹੈ ਇੰਨਾ ਕਿ ਅਸੀਂ ਸਾਰੀਆਂ ਸੀਟਾਂ ਜਿੱਤ ਰਹੇ ਹਾਂ, ਤੇ ਫਿਰ ਤੈਨੂੰ congress ਦੇ ਬੰਦੇ ਤੋੜਨ ਦੀ ਕੀ ਲੋੜ ਪੈ ਗਈ ਸੀਗੀ? ਔਰ ਉਹ ਵੀ ਜਿਹੜਾ ਤੇਰਾ ਆਪਣਾ ਇਮੀਡੀਏਟ ਰਾਈਵਲ, ਜਿਹੜਾ ਤੇਰੇ ਖਿਲਾਫ ਇਲੈਕਸ਼ਨ ਲੜਦਾ, ਜਿਹਦੇ ਖਿਲਾਫ ਤੁਸੀਂ ਵੀ ਬੜੀਆਂ ਘਿਨਾਉਣੀਆਂ ਹਰਕਤਾਂ ਕੀਤੀਆਂ, ਜਿਹੜਾ ਤੇਰੇ ਖਿਲਾਫ ਲੜਦਿਆਂ ਹੋਇਆਂ ਉਹਨਾਂ ਨੇ ਵੀ ਤੁਹਾਡੇ ਖਿਲਾਫ ਬੜੀਆਂ ਗੱਲਾਂ ਇਸ ਤਰ੍ਹਾਂ ਦੀ ਕੀਤੀਆਂ ਹੋਣਗੀਆਂ। ਜਿੱਦਣ ਉਹ ਗੋਲਡੀ ਨੂੰ ਤੋੜ ਕੇ ਆਪਣੇ ਨਾਲ ਲੈ ਕੇ ਗਿਆ, ਮੈਂ ਉਦਣ ਸਮਝ ਗਿਆ ਕਿ ਭਗਵੰਤ ਮਾਨ ਨੇ ਸੰਗਰੂਰ ਤੋਂ ਆਪਣੀ ਹਾਰ ਕਬੂਲ ਲਈ ਹੈ। ਮੇਰੇ ਵੀਰੋ, ਇਸ ਗੋਲਡੀ ਦੇ ਜਾਣ ਦਾ ਹਸ਼ਰ ਇਹ ਹੋਇਆ ਵਾ। ਦੂਸਰੀ ਗੱਲ ਰਹਿ ਗਈ ਸ਼ੁਭਮ ਬਾਰੇ ਮੈਂ ਕਹਿਣਾ ਚਾਹੁੰਦਾ। ਦੇਖੋ ਭੈਣੋ ਤੇ ਭਰਾਓ, ਬੱਚਿਆਂ ਦੇ ਸਿਰ ਤੇ ਸਹੁੰ ਰੱਖ, ਹੱਥ ਰੱਖ ਕੇ ਮੈਂ ਸੌਗੰਧ खाता हूं ਅੰਨਾ ਹਜ਼ਾਰੇ ਦੇ ਅੰਦੋਲਨ ਤੋਂ ਬਾਅਦ ਕਿ ਮੈਂ congress ਕੇ ਸਾਥ ਕਭੀ ਜ਼ਿੰਦਗੀ ਮੇਂ ਸਮਝੌਤਾ ਨਹੀਂ ਕਰੂੰਗਾ। ਆਪਣੇ ਬੱਚਿਆਂ ਦੀ ਸਹੁੰ ਖਾਧੀ ਯਾਰੋ, ਤੇ ਆਹ congress ਦੀ ਝੋਲੀ ਵਿੱਚ ਬੈਠਾ, ਚਾਰ ਪੰਜ ਸਟੇਟਾਂ 'ਚ ਟਿਕਟਾਂ ਉਹਦੇ ਨਾਲ ਲੜ ਰਿਹਾ ਵਾ। ਅੱਛਾ, ਦੂਜੇ ਪਾਸੇ ਭਗਵੰਤ ਮਾਨ ਨੇ ਆਪਣੀ ਮਾਤਾ ਦੀ ਸਿਰ ਦੇ ਉੱਤੇ ਸਹੁੰ ਰੱਖ ਕੇ ਖਾਧੀ, ਬਰਨਾਲੇ ਦੇ ਇਕੱਠ ਕਰਕੇ ਬੰਦਾ ਪੰਜ ਸੱਤ ਹਜ਼ਾਰ ਸੱਦ ਕੇ ਆਪਣੀ ਮਾਂ ਵਿਚਾਰੀ ਜਿਹੜੀ ਉਹਦੀ ਇੱਕ ਓਲਡ ਬਜ਼ੁਰਗ ਹੈ ਔਰਤ, ਉਹਦੀ ਮਾਂ ਤੇ ਆਪਣੀ ਮਾਂ ਦੇ ਸਿਰ ਤੇ ਹੱਥ ਰੱਖ ਕੇ ਕਹਿੰਦਾ, ਅੱਜ ਤੋਂ ਮੈਂ ਸਹੁੰ ਖਾਨਾ ਕਿ ਭਗਵੰਤ ਮਾਨ ਸ਼ਰਾਬ ਨਹੀਂ ਪੀਏਗਾ। ਤੇ ਕੇਜਰੀਵਾਲ ਕਹਿੰਦਾ, आज भगवंत मान ने बड़ा ऐतिहासिक फैसला लिया है, उन्होंने शराब छोड़ दी है। ਤੇ ਤੀਜੇ ਦਿਨ ਨਾਲੀ ਵਿੱਚ ਡਿੱਗਿਆ ਪਾਇਆ ਗਿਆ, ਕਦੀ ਇੱਦਾਂ ਡਿੱਗਦਾ, ਕਦੀ ਉੱਦਾਂ ਡਿੱਗਦਾ। ਗੁਰਦੁਆਰਾ ਸਾਹਿਬ ਤਲਵੰਡੀ ਸਾਬੋ ਜਿੱਦਣ ਗਿਆ, ਮੇਰੇ ਵੀਰੋ ਭੈਣੋ ਸੁਣਨ ਵਾਲੀ ਗੱਲ ਆ, ਜਿੱਦਣ ਤਲਵੰਡੀ ਸਾਬੋ ਇਹ ਗਿਆ ਚੀਫ ਮਿਨਿਸਟਰ ਬਣ ਕੇ, ਇਹ ਰੱਜਿਆ ਹੋਇਆ ਸੀਗਾ। ਇਹ ਜਦੋਂ ਸਾਡੇ ਗਲ ਪੈਂਦਾ ਨਾ ਵਿਧਾਨ ਸਭਾ ਦੇ ਵਿੱਚ, ਜਦੋਂ ਕਚੀਚੀਆਂ ਲੈਂਦਾ ਐ ਕਰਕੇ ਉਂਗਲਾਂ ਕਰਦਾ, ਕਦੀ ਬਾਜਵੇ ਦੇ ਗਲ ਪੈਂਦਾ, ਕਦੀ ਰਾਜੇ ਵੜਿੰਗ ਦੇ ਗਲ ਪੈਂਦਾ, ਕਦੀ ਖਹਿਰੇ ਦੇ ਗਲ ਪੈਂਦਾ, ਕਦੀ ਸੁੱਖੀ ਰੰਧਾਵਾ ਦੇ ਗਲ ਪੈਂਦਾ। ਅਸਲ ਵਿੱਚ ਉਦੋਂ ਵੀ ਦਾਰੂ ਪੀ ਕੇ ਇਹ ਪੰਜਾਬ ਦੀ ਵਿਧਾਨ ਸਭਾ ਵਿੱਚ ਆਇਆ ਹੁੰਦਾ, ਪਿੱਛੋਂ ਤਿੰਨ ਚਾਰ ਪੈਗ ਫਟਾਫਟ ਮਾਰ ਕੇ, ਕਿਉਂਕਿ ਪੈਗ ਤੋਂ ਬਗੈਰ ਇਹਦੇ ਚ ਕੌਨਫੀਡੈਂਸ ਨਹੀਂਗਾ। ਸ਼ਰਾਬ ਤੋਂ ਬਗੈਰ ਜਿਹੜੇ ਐਲਕੋਹਲਿਕ ਹੁੰਦੇ ਨੇ ਨਾ, ਉਹਨਾਂ ਦੀ ਮਜਬੂਰੀ ਆ ਤੇ ਉਹਨਾਂ ਦੀ ਬਿਮਾਰੀ ਆ, ਜਦ ਤੱਕ ਉਹ ਤਿੰਨ ਚਾਰ ਫੁੱਟ ਨਾ ਹੋਣ ਉਨੀ ਦੇਰ ਤੱਕ ਉਹਨਾਂ ਚ ਅੰਦਰੋਂ ਆਤਮ ਵਿਸ਼ਵਾਸ ਪੈਦਾ ਨਹੀਂ ਹੁੰਦਾ। ਅੱਛਾ, ਕਹਿੰਦੇ congress ਬੜੇ ਮਾੜੀ ਆ ਜੀ, ਅਕਾਲੀ ਬੜੇ ਮਾੜੇ ਆ, ਤੇ ਫਿਰ ਗੋਲਡੀ ਨੂੰ ਕਿਉਂ ਲਿਆ ਤੁਸੀਂ? ਕੱਲ ਪਰਸੋਂ ਮੈਂ ਗੋਲਡੀ ਦੀ ਫੋਟੋ ਦੇਖ ਰਿਹਾ ਸੀ ਕਿਸੇ ਸਟੇਜ ਤੇ, ਉਹ ਸਾਰੇ ਇੱਕ ਦੂਜੇ ਦੇ ਹੱਥ ਫੜ ਕੇ ਖੜੇ ਸੀ, ਮੀਤ ਹੇਅਰ, ਭਗਵੰਤ ਮਾਨ, ਐਮਐਲਏ ਉੱਥੋਂ ਵਾਲਾ ਜਿਹੜਾ ਲਹਿਰੇ ਵਾਲਾ, ਪੰਜ ਸੱਤ, ਤੇ ਗੋਲਡੀ ਇੱਕ ਨੁੱਕਰ ਤੇ ਪਿੱਛੇ ਐ ਕਰਕੇ ਉਹਨੂੰ ਬਿਠਾਇਆ ਹੋਇਆ ਸਾਈਡ ਤੇ ਐ ਕਰਕੇ। ਇੱਥੇ ਇੱਜ਼ਤ ਸੀਗੀ, ਇੱਥੇ ਸਾਰੇ ਉਹਦੇ ਘਰ ਜਾਂਦੇ ਸੀਗੇ, ਪਰ ਚਲੋ ਉਸ ਦਾ ਫੈਸਲਾ ਉਸ ਨੂੰ ਮੁਬਾਰਕ, ਮੈਂ ਇਹ ਤੋਂ ਜ਼ਿਆਦਾ ਉਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ। ਅਖੇ ਕਾਂਗਰਸੀ ਬੜੇ ਮਾੜੇ ਨੇ, ਅਕਾਲੀ ਬੜੇ ਮਾੜੇ ਨੇ, ਅਸੀਂ ਤੇਰਾਂ ਜ਼ੀਰੋ ਕਰ ਦਿਆਂਗੇ। ਉਹ ਭਲਿਆ ਮਾਨਸਾ ਮਾਨਾ, ਤੇਰੇ ਕੋਲ ਤਾਂ ਤੇਰਾਂ ਬੰਦੇ ਨਹੀਂ ਹੈ ਪੰਜਾਬ ਦੇ ਵਿੱਚ।